ਗਨਮੈਨ ਦੇ ਉੱਤੇ ਪਰਚਾ ਦਰਜ ਕੀਤਾ ਜਾਵੇ।
ਅੱਛਾ।
ਜਿਹਨੂੰ ਪੰਜਾਬ ਸਰਕਾਰ ਨੇ ਨੌਕਰੀ ਦਿੱਤੀ, ਜਿਹਨੇ ਪੰਜਾਬ ਸਰਕਾਰ ਨੇ ਡਿਊਟੀ ਲਾਈ ਤੇ ਸੰਦੀਪ ਥਾਪਰ ਦੀ ਸੁਰੱਖਿਆ ਕਰਨੀ ਹੈ, ਉਹ ਸੁਰੱਖਿਆ ਕਰਨ ਲਈ ਅਸਫਲ ਰਿਹਾ। ਜਿੱਥੇ ਹਮਲਾਵਰ ਹਮਲਾ ਕਰ ਰਿਹਾ ਸੀ, ਉਹ ਛੱਡ ਕੇ ਭੱਜ ਗਿਆ ਡਿਊਟੀ ਤੋਂ।
ਪ੍ਰਸ਼ਨ ਚਿੰਨ੍ਹ ਖੜਾ ਹੋ ਗਿਆ ਕਿ ਤੁਹਾਡੇ ਅਫਸਰ ਦੀ ਮੌਜੂਦਗੀ ਦੇ ਵਿੱਚ, ਤੁਹਾਡੇ ਗਨਮੈਨ ਦੀ ਮੌਜੂਦਗੀ ਦੇ ਵਿੱਚ ਕਿਸ ਤਰੀਕੇ ਨਾਲ ਉਹ ਆਰੋਪੀ ਆਏ ਤੇ ਕਿੱਦਾਂ ਸਾਡੇ ਗੋਰਾ ਥਾਪੜ ਜੀ ਨੂੰ ਉਤਾਰ-ਤਾਰ ਕਰ ਗਏ। ਅੱਜ ਪੰਜਾਬ ਦੀ ਪੁਲਿਸ ਦੀ ਆਪ ਦੀ ਵੀ ਕਿਤੇ ਉਹਨਾਂ ਨੂੰ ਇੱਜ਼ਤ ਸੰਭਾਲਣ ਦਾ ਮੌਕਾ, ਇੱਕ ਐਗਜ਼ਾਮਪਲ ਸੈੱਟ ਕਰਨ।
ਐਸੇ ਹਾਲਾਤ ਪੰਜਾਬ ਦੇ ਬਣ ਗਏ। ਇਹ ਪੰਜਾਬ ਸਰਕਾਰ ਨੂੰ ਤੈਅ ਕਰਨਾ ਪਏਗਾ ਵੀ ਇਹਨਾਂ ਕੋਲ ਜਿਹੜੇ ਵੱਡੇ ਵੱਡੇ ਹਥਿਆਰ ਲੈ ਕੇ ਚੱਲਦੇ ਨੇ, ਇਹਨਾਂ ਨੂੰ ਪਰਮਿਸ਼ਨ ਹੈ ਕਿਆ? ਪੰਜਾਬ ਸਰਕਾਰ ਇਹਨਾਂ ਨੂੰ ਪਰਮਿਸ਼ਨ ਦਿੰਦੀ ਹੈ? ਜਾਂ ਦਿੰਦੀ ਹੈ ਤਾਂ ਸਾਰੇ ਸਮਾਜ ਨੂੰ ਖੁੱਲ੍ਹ ਕੇ ਹਥਿਆਰ ਰੱਖਣੇ ਚਾਹੀਦੇ। ਉਹਨਾਂ ਨੇ ਤਾਂ ਜਿਹੜੇ ਦੋ ਬੰਦੇ ਫੜੇ, ਉਹਨਾਂ ਨੇ ਕਹਿਤਾ ਅਸੀਂ ਤਾਂ ਉੱਥੇ ਘੁੰਮਦੇ ਪਏ ਸੀ, ਸਾਨੂੰ ਦਿਖਿਆ ਸੀ, ਮਾਰਤਾ। ਜਦ ਤੱਕ ਤੀਸਰਾ ਬੰਦੇ ਹੋਰ ਜਿਹੜੇ ਬੰਦੇ ਵਿੱਚ ਸ਼ਾਮਲ ਹੈ ਉਹ ਨਹੀਂ ਫੜੇ ਜਾਂਦੇ, ਉਹ ਸੱਚਾਈ ਜਦ ਤੱਕ ਨਹੀਂ ਪਤਾ ਲੱਗ ਸਕਦੀ। ਅਸੀਂ ਵੀ ਚਾਹੁੰਦੇ ਤੀਜਾ ਬੰਦਾ ਜਲਦ ਤੋਂ ਜਲਦ ਫੜਿਆ ਜਾਵੇ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਅੱਜ ਪੂਰਾ ਤਮਾਮ ਹਿੰਦੂ ਸੰਗਠਨ ਜਿਹੜੇ ਨੇ ਸਾਰੇ ਅੱਜ ਪੁਲਿਸ ਕਮਿਸ਼ਨਰ ਲੁਧਿਆਣਾ ਨੂੰ ਮਿਲ ਕੇ ਆਏ ਨੇ। ਲੇਕਿਨ ਤੁਹਾਨੂੰ ਦੱਸ ਦਈਏ, ਗੋਰਾ ਥਾਪਰ ਦੇ ਉੱਤੇ ਹਮਲੇ ਤੋਂ ਬਾਅਦ ਜਿਹੜਾ ਵਾ ਦੋ ਅਕਿਊਜ਼ਡ ਨੂੰ ਗ੍ਰਿਫਤਾਰ ਕਰ ਲਿਆ ਸੀ। ਇੱਕ ਅਕਿਊਜ਼ਡ ਜਿਹੜਾ ਹਜੇ ਵੀ ਫਰਾਰ ਚੱਲਦਾ ਨਜ਼ਰ ਆ ਰਿਹਾ ਵਾ। ਲੇਕਿਨ ਇੱਥੇ ਗੱਲ ਆ ਜਾਂਦੀ ਸੋਸ਼ਲ ਮੀਡੀਆ ਉੱਤੇ ਜਿਹੜੇ ਅ, ਬਿਆਨਬਾਜ਼ੀ ਹੋ ਰਹੀ ਹੈ, ਜਿੱਥੇ ਕਈ ਐਸੇ ਕਮੈਂਟ ਲਿਖੇ ਗਏ ਨੇ, ਉਹ ਕਮੈਂਟਾਂ ਉੱਤੇ ਰਜੀਵ ਟੰਡਨ ਜੀ ਨਾਲ ਗੱਲ ਕਰਦੇ ਹਾਂ, ਨੀਰਜ ਜੀ ਨਾਲ ਗੱਲ ਕਰਦੇ ਹਾਂ, ਚੰਦਰਕਾਂਤ ਚੱਡੇ ਨਾਲ ਗੱਲ ਕਰਦੇ ਹਾਂ।
ਗੱਲਬਾਤ ਤਾਂ ਪਹਿਲਾਂ ਸਾਡਾ ਸਵਾਲ ਇੱਕੋ ਸੀ, ਸਾਡੇ ਸਾਰੇ ਸੰਗਠਨਾਂ ਦਾ, ਸਾਡੇ ਸਾਰੇ ਸਮਾਜ ਦਾ, ਗਨਮੈਨ ਦੇ ਉੱਤੇ ਪਰਚਾ ਦਰਜ ਕੀਤਾ ਜਾਵੇ।
ਅੱਛਾ।
ਜਿਹਨੂੰ ਪੰਜਾਬ ਸਰਕਾਰ ਨੇ ਨੌਕਰੀ ਦਿੱਤੀ, ਜਿਹਨੇ ਪੰਜਾਬ ਸਰਕਾਰ ਨੇ ਡਿਊਟੀ ਲਾਈ ਤੇ ਸੰਦੀਪ ਥਾਪਰ ਦੀ ਸੁਰੱਖਿਆ ਕਰਨੀ ਹੈ, ਉਹ ਸੁਰੱਖਿਆ ਕਰਨ ਲਈ ਅਸਫਲ ਰਿਹਾ। ਜਿੱਥੇ ਹਮਲਾਵਰ ਹਮਲਾ ਕਰ ਰਿਹਾ ਸੀ, ਉਹ ਛੱਡ ਕੇ ਭੱਜ ਗਿਆ ਡਿਊਟੀ ਤੋਂ ਡਰਦਾ ਮਾਰਾ। ਜਿਸ ਪੁਲਿਸ ਨੇ ਪੰਜਾਬ 'ਚ ਅੱਤਵਾਦ ਖਤਮ ਕੀਤਾ, ਦੁਨੀਆ ਭਰ 'ਚ ਜਿਸ ਪੁਲਿਸ ਦਾ ਨਾਮ ਹੈ, ਉਹਦਾ ਨਾਮ ਉਹਨੇ ਬਦਨਾਮ ਕੀਤਾ। ਇਹ ਪੰਜਾਬ ਪੁਲਿਸ ਦਾ ਵੀ ਫਰਜ਼ ਬਣਦਾ ਵੀ ਜਿਹਨੇ ਤੁਹਾਡੀ ਬਦਨਾਮੀ ਕਰਾਈ ਹੈ, ਉਹਦੇ ਉੱਤੇ ਪਰਚਾ ਦਰਜ ਹੋਣਾ ਚਾਹੀਦਾ।
ਮੰਨੇ ਫਿਰ ਇਹ ਗੱਲ ਨੂੰ?
ਅਸੀਂ ਆਪਣਾ ਸਵਾਲ ਰੱਖਿਆ, ਦੇਖਦੇ ਮੰਨਦੇ ਨਹੀਂ ਮੰਨਦੇ। ਦੂਜਾ, ਜਿਹੜੀ ਐਫ ਆਈ ਆਰ ਗਨਮੈਨ ਦੇ ਨਾਮ ਤੋਂ ਹੋਈ ਹੈ, ਉਸ ਸੰਦੀਪ ਥਾਪਰ ਦੇ ਨਾਮ ਤੋਂ ਹੋਣੀ ਚਾਹੀਦੀ ਹੈ, ਉਹਨੂੰ ਬਦਲਿਆ ਜਾਵੇ। ਤੀਜਾ ਅਸੀਂ ਰੱਖਿਆ ਮੁੱਦਾ, ਜਿਹੜੇ ਲੋਕ ਸੋਸ਼ਲ ਮੀਡੀਆ ਤੇ ਫਾਲਤੂ ਬੋਲ ਰਹੇ ਨੇ, ਵੀ ਅਸੀਂ ਜ਼ਿੰਮੇਵਾਰੀ ਚੱਕ ਰਹੇ ਨੇ, ਜੱਗ ਗਵਾਹੀ ਗੱਲ ਕਰ ਰਹੇ ਨੇ, ਜਿਹੜੇ ਕਹਿੰਦੇ ਜ਼ੁਬਾਨ 'ਚ ਹੱਡੀ ਨਹੀਂ ਹੁੰਦੀ, ਅਸੀਂ ਤਾਂ ਮਾਰਾਂਗੇ, ਕਰਾਂਗੇ, ਕਰਾਵਾਂਗੇ, ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇ।
ਉਹ ਕਿੱਦਾਂ ਆਇਡੈਂਟੀਫਾਈ ਹੋਣਗੇ?
ਸੋਸ਼ਲ ਮੀਡੀਆ ਤੇ ਵੀਡੀਓ ਪੈ ਰਹੀ ਹੈ, ਆਪਣੇ ਪੇਜ ਤੋਂ ਪਾ ਰਹੇ ਨੇ, ਆਇਡੈਂਟੀਫਾਈ ਕਰਨ ਦੀ ਲੋੜ ਕੀ ਹੈ? ਹੁਣ ਜਿਹੜੀ ਗੱਲਾਂ ਮੈਂ ਤੁਹਾਨੂੰ ਕਹਿ ਰਿਹਾ, ਮੈਂ ਜਵਾਬ ਉਹਨਾਂ ਨੂੰ ਹੀ ਦੇ ਰਿਹਾ ਨਾ। ਐਸੇ ਹਾਲਾਤ ਪੰਜਾਬ ਦੇ ਬਣ ਗਏ। ਇਹ ਪੰਜਾਬ ਸਰਕਾਰ ਨੂੰ ਤੈਅ ਕਰਨਾ ਪਏਗਾ ਵੀ ਇਹਨਾਂ ਕੋਲ ਜਿਹੜੇ ਵੱਡੇ ਵੱਡੇ ਹਥਿਆਰ ਲੈ ਕੇ ਚੱਲਦੇ ਨੇ, ਇਹਨਾਂ ਨੂੰ ਪਰਮਿਸ਼ਨ ਹੈ ਕਿਆ? ਪੰਜਾਬ ਸਰਕਾਰ ਇਹਨਾਂ ਨੂੰ ਪਰਮਿਸ਼ਨ ਦਿੰਦੀ ਹੈ? ਜਾਂ ਦਿੰਦੀ ਹੈ ਤਾਂ ਸਾਰੇ ਸਮਾਜ ਨੂੰ ਖੁੱਲ੍ਹ ਕੇ ਹਥਿਆਰ ਰੱਖਣੇ ਚਾਹੀਦੇ।
ਸਾਰੇ ਅੱਜ ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਰਾਹੀਂ ਸਾਰੇ ਹਿੰਦੂ ਸਮਾਜ ਦਾ ਜਿਹੜੇ ਅੱਜ ਪ੍ਰਤੀਨਿਧੀ ਆਏ, ਮੈਂ ਧੰਨਵਾਦ ਵੀ ਕਰਦਾ। ਇੱਕ ਮੰਚ ਤੇ ਆ ਕੇ ਉਹਨਾਂ ਨੇ ਇੱਕ ਬਿਗਲ ਵਜਾਇਆ ਗੋਰੇ ਥਾਪਰ ਦੇ ਨਾਮ ਦਾ, ਜਿਹਤੇ ਹਮਲਾ ਹੋਇਆ। ਅੱਜ ਉੱਥੇ ਇਸ਼ੂ ਹੀ ਦੋ ਚੱਲੇ ਆ, ਟੰਡਨ ਸਾਹਿਬ ਨੇ ਤੁਹਾਨੂੰ ਕਲੀਅਰ ਕਰਤਾ।
ਲੇਕਿਨ ਮੈਂ ਤੁਹਾਨੂੰ ਨੀਰਜ ਜੀ ਇੱਥੇ ਗੱਲ ਕਰਾਂ, ਦੋ ਹਜ਼ਾਰ ਸੱਤ ਦੀ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਨੇ ਫੇਰਾ ਵੀ ਤੋੜ ਦੇਣੇ ਨੇ, ਕਿਉਂਕਿ ਉਹਦੀ ਵੱਡੀ ਵੱਡੀ ਡਾਇਰੈਕਟਰਸ਼ਿਪਾਂ ਦੇਣ ਦਾ ਝਾਂਸਾ ਦਿੱਤਾ ਗਿਆ ਸੀ। ਹਿੰਦੂ ਇਕੱਠਾ ਹੋਣਾ ਤੁਹਾਡੀ ਇੱਕ ਸਹਿਮਤੀ ਹੈ, ਲੇਕਿਨ ਉਦੋਂ ਵੀ ਝਾਂਸਾ ਦਿੱਤਾ ਗਿਆ ਸੀਗਾ, ਡਾਇਰੈਕਟਰਸ਼ਿਪਾਂ ਦਿੱਤੀਆਂ ਗਈਆਂ ਸੀ, ਤੋੜ ਦਿੱਤੇ ਗਏ ਸੀਗੇ। ਲੇਕਿਨ ਤੁਹਾਨੂੰ ਲੱਗਦਾ ਕਾਇਮ ਰਹਿਣਗੇ?
ਦੇਖੋ, ਅਹ ਹਿੰਮਤ ਮਰਦ ਮਦਦ ਖੁਦਾ, ਸੀ ਹਿੰਮਤ ਕਰਨੀ ਹੈ, ਮਿਹਨਤ ਕਰਨੀ ਹੈ, ਹਿੰਦੂ ਸਮਾਜ ਨੂੰ ਇੱਕ ਮੰਚ ਤੇ ਲਿਆਉਣ ਦੀ ਔਰ ਕਰਾਂਗੇ, ਨਿਸਵਾਰਥ ਹੋ ਕੇ ਕਰਾਂਗੇ। ਨੰਬਰ ਦੋ, ਆਮ ਲੋਕ ਜਿਹੜੇ ਇੱਕ ਚਰਚਾ ਚੱਲਦੀ ਸੀ ਵੀ ਇਹ ਹਮਲਾ ਹੋ ਗਿਆ ਜੀ, ਫਲਾਨਾ ਇਹ ਡਿਮਾਂਡ ਕਰਨ ਚਲੇ ਗਏ, ਔਰ ਪਹਿਲੀ ਵਾਰ ਹੈ ਵੀ ਉੱਥੇ ਸੀਪੀ ਕੋ ਕੋਈ ਅਸੀਂ ਡਿਮਾਂਡ ਨਹੀਂ ਕੀਤੀ। ਅਸੀਂ ਸਿਰਫ ਇੱਕ ਟਾਰਗੇਟ ਸੀਗਾ ਜਿਹੜਾ ਗਨਮੈਨ ਦਾ ਸੀ ਇਸ਼ੂ, ਸਾਰੇ ਉਹਨਾਂ ਡਿਸਕਸ ਕੀਤੇ ਹੈ। Ludhiana ਸੀਪੀ ਨੇ ਸਾਨੂੰ ਆਸ਼ਵਸਤ ਕੀਤਾ ਵਾ ਵੀ ਮੈਂ ਤੇ ਕਾਰਵਾਈ ਠੋਕ ਕੇ ਕਰਾਂਗਾ, ਇੱਕ ਦੋ ਦਿਨਾਂ ਬਾਅਦ ਫਿਰ ਰਿਜ਼ਲਟ ਲਵਾਂਗੇ, ਨਹੀਂ ਤਾਂ ਬਹੁਤ ਵੱਡੇ ਪੱਧਰ ਤੇ ਜੋ ਵੀ ਕਾਰਜਕ੍ਰਮ ਬਣ ਰਿਹਾ, ਟੰਡਨ ਜੀ ਤੁਹਾਨੂੰ ਹੁਣੇ ਤੁਹਾਡੇ ਨਾਲ ਸ਼ੇਅਰ ਕਰਨਗੇ ਵੀ ਕੀ ਪ੍ਰੋਗਰਾਮ ਬਣੇਗਾ।
ਕੀ ਬਣ ਰਿਹਾ ਪ੍ਰੋਗਰਾਮ?
ਕੁਛ ਨਹੀਂ ਹੈ, ਬਿਲਕੁਲ ਪੰਜਾਬ ਦੇ ਹਿੰਦੂ ਸੰਗਠਨਾਂ ਦੀ ਮੀਟਿੰਗ ਬੁਲਾਉਣ ਜਾ ਰਹੇ ਹਾਂ। ਉਹਦੇ ਵਿੱਚ ਅਸੀਂ ਆਪਣੀ ਜੋ ਸਾਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਆਪਣੀ ਅਸੀਂ ਤਾਕਤ ਦਾ ਪ੍ਰਦਰਸ਼ਨ ਕਰਾਂਗੇ। ਹਿੰਦੂ ਸ਼ਕਤੀ ਮਾਰਚ ਅਸੀਂ Ludhiana ਸ਼ਹਿਰ 'ਚ ਕੱਢਾਂਗੇ।
ਰਿਮਾਂਡ ਦੇ ਵਿੱਚ ਕੁਝ ਸਾਹਮਣੇ ਆਇਆ ਕਿਸ ਕਰਕੇ ਇਹ ਕੰਮ ਕੀਤਾ ਗਿਆ ਸੀਗਾ? ਗੱਲਬਾਤ ਤੁਹਾਡੀ ਹੋਈ ਹੋਣੀ ਹੈ?
ਹਜੇ ਪੁਲਿਸ ਨੇ ਇਸ ਗੱਲ ਦਾ ਕੋਈ ਖੁਲਾਸਾ ਨਹੀਂ ਕੀਤਾ ਜੀ। ਕਹਿੰਦੇ ਜਦ ਤੱਕ ਤੀਜਾ ਮੁਲਜ਼ਮ ਨਹੀਂ ਫੜਿਆ ਜਾਂਦਾ, ਅਸੀਂ ਕੋਈ ਸਪਸ਼ਟ ਨਹੀਂ ਦੱਸ ਸਕਦੇ।
ਲੇਕਿਨ ਆਏ ਕਿੱਥੋਂ, ਪਲੈਨਿੰਗ ਕਿੱਦਾਂ ਬਣੀ, ਤੁਸੀਂ ਪੁੱਛਦੇ?
ਬਿਲਕੁਲ ਪੁੱਛਿਆ, ਉਹ ਤਾਂ ਕਹਿੰਦੇ ਲੋਕਲ ਇੱਥੇ ਘੁੰਮਦੇ ਫਿਰਦੇ ਸੀਗੇ, ਰੈਕੀ ਕਰਦੇ ਪਏ ਸੀ ਉਹਦੀ। ਜੋ ਗੱਲ ਪਤਾ ਲੱਗੀ, ਰੈਕੀ ਕਰ ਰਹੇ ਸੀਗੇ।
ਰੈਕੀ ਕਿਉਂ ਕਰ ਰਹੇ ਸੀਗੇ, ਕਿਸ ਵਜ੍ਹਾ ਨਾਲ ਕਰ ਰਹੇ ਸੀਗੇ, ਕੋਈ ਸੋਰਸ ਤਾਂ?
ਇਹ ਕੁਝ ਕਲੀਅਰ ਨਹੀਂ ਜਦ ਤੱਕ ਤੀਜਾ ਬੰਦੇ, ਉਹਨਾਂ ਨੇ ਤਾਂ ਜਿਹੜੇ ਦੋ ਬੰਦੇ ਫੜੇ ਉਹਨਾਂ ਨੇ ਕਹਿਤਾ ਅਸੀਂ ਤਾਂ ਉੱਥੇ ਘੁੰਮਦੇ ਪਏ ਸੀ, ਸਾਨੂੰ ਦਿਖਿਆ ਸੀ ਮਾਰਤਾ। ਜਦ ਤੱਕ ਤੀਸਰਾ ਬੰਦੇ ਹੋਰ ਜਿਹੜੇ ਬੰਦੇ ਵਿੱਚ ਸ਼ਾਮਲ ਉਹ ਨਹੀਂ ਫੜੇ ਜਾਂਦੇ, ਉਹ ਸੱਚਾਈ ਜਦ ਤੱਕ ਨਹੀਂ ਪਤਾ ਲੱਗ ਸਕਦੀ। ਅਸੀਂ ਵੀ ਚਾਹੁੰਦੇ ਤੀਜਾ ਬੰਦਾ ਜਲਦ ਤੋਂ ਜਲਦ ਫੜਿਆ ਜਾਵੇ। ਸੋਚਣ ਦੀ ਗੱਲ ਹੈ, ਸਾਰੇ ਸਮਾਜ ਨੂੰ ਸੋਚਣ ਦੀ ਗੱਲ ਹੈ, ਸਾਰੇ ਪ੍ਰਸ਼ਾਸਨ ਨੂੰ ਸੋਚਣ ਦੀ ਗੱਲ ਹੈ। ਜਿੱਥੇ ਪੰਜਾਬ ਸਰਕਾਰ ਦਾ ਫਰਜ਼ ਬਣਦਾ ਵੀ ਪੰਜਾਬੀ ਹਿੰਦੂਆਂ ਦੀ ਰੱਖਿਆ ਕਰੇ, ਉੱਥੇ ਕੇਂਦਰ ਸਰਕਾਰ ਦਾ ਵੀ ਫਰਜ਼ ਬਣਦਾ ਵੀ ਪੰਜਾਬੀ ਹਿੰਦੂਆਂ ਦੀ ਰੱਖਿਆ ਕਰੇ।
ਹਾਂਜੀ, ਕੀ ਕਹਿ ਰਹੇ ਸੀ?
ਵੀਰਵਾਰ ਨੂੰ ਗਿਆਰਾਂ ਜੁਲਾਈ ਨੂੰ ਸਾਰੇ ਪੰਜਾਬ ਦੇ ਹਿੰਦੂ ਸੰਗਠਨਾਂ ਦੀ ਲੁਧਿਆਣੇ ਬੈਠਕ ਹੈ, ਜਿਸ ਤੋਂ ਬਾਅਦ ਇੱਕ ਬਹੁਤ ਵੱਡੀ ਰਣਨੀਤੀ ਤੈਅ ਹੋਏਗੀ, ਜਿਹਦੇ ਵਿੱਚ ਗੋਰਾ ਥਾਪੜ ਜੀ ਸਮੇਤ ਪੰਜਾਬ ਦੇ ਸਾਰੇ ਹਿੰਦੂ ਆਗੂਆਂ ਦੇ ਜਿਹੜੇ ਹਮਲੇ ਹੋਏ ਉਹਦੀ ਗੱਲ ਹੋਏਗੀ। ਦੂਸਰਾ, ਅਸੀਂ ਅੱਜ Ludhiana ਦੇ ਪੁਲਿਸ ਪ੍ਰਸ਼ਾਸਨ ਨਾਲ ਮਿਲ ਕੇ ਸਾਰੇ ਹਿੰਦੂ ਸੰਗਠਨਾਂ ਨੇ ਇੱਕ ਆਵਾਜ਼ ਬੁਲੰਦ ਕਰਕੇ ਗੱਲ ਕਹੀ ਹੈ ਕਿ ਇਸ ਪਰਚੇ ਨੂੰ ਲੈ ਕੇ, ਇਸ ਇਨਸੀਡੈਂਸ ਨੂੰ ਲੈ ਕੇ ਇੱਕ ਐਗਜ਼ਾਮਪਲ ਸੈੱਟ ਕਰਨ ਦਾ ਮੌਕਾ ਹੈ, ਕਿਉਂਕਿ ਇਹ ਪੰਜਾਬ ਦੀ ਪੁਲਿਸ ਦੇ ਉੱਤੇ, ਪੰਜਾਬ ਦੀ ਐਡਮਿਨਿਸਟ੍ਰੇਸ਼ਨ ਦੇ ਉੱਤੇ ਵੀ ਇੱਕ ਬਹੁਤ ਵੱਡਾ ਸਵਾਲ, ਇੱਕ ਪ੍ਰਸ਼ਨ ਚਿੰਨ੍ਹ ਖੜਾ ਹੋ ਗਿਆ ਕਿ ਤੁਹਾਡੇ ਅਫਸਰ ਦੀ ਮੌਜੂਦਗੀ ਦੇ ਵਿੱਚ, ਤੁਹਾਡੇ ਗਨਮੈਨ ਦੀ ਮੌਜੂਦਗੀ ਦੇ ਵਿੱਚ ਕਿਸ ਤਰੀਕੇ ਨਾਲ ਉਹ ਆਰੋਪੀ ਆਏ ਤੇ ਕਿੱਦਾਂ ਸਾਡੇ ਗੋਰਾ ਥਾਪੜ ਜੀ ਨੂੰ ਉਤਾਰ-ਤਾਰ ਕਰ ਗਏ। ਅੱਜ ਪੰਜਾਬ ਦੀ ਪੁਲਿਸ ਦੀ ਆਪ ਦੀ ਵੀ ਕਿਤੇ ਉਹਨਾਂ ਨੂੰ ਇੱਜ਼ਤ ਸੰਭਾਲਣ ਦਾ ਮੌਕਾ, ਇੱਕ ਐਗਜ਼ਾਮਪਲ ਸੈੱਟ ਕਰਨ।
ਸਾਨੂੰ ਆਪਸੀ ਭਾਈਚਾਰਾ ਬਰਕਰਾਰ ਰੱਖਣਾ ਚਾਹੀਦਾ। ਜੋ ਲੋਕ ਐਸੇ ਬਿਆਨਬਾਜ਼ੀ ਕਰਦੇ ਨੇ ਉਹਨਾਂ ਦੀ ਨਿੰਦਾ ਕਰੋ ਤੇ ਪੁਲਿਸ ਨੂੰ ਕੰਪਲੇਂਟ ਕਰੋ ਤਾਂ ਕਿ ਉਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਹੋ ਸਕੇ ਤੇ ਪੰਜਾਬ ਅਮਨ ਸ਼ਾਂਤੀ ਵੱਲ ਜਿਹੜਾ ਜਾ ਰਿਹਾ ਵਾ ਹੋਰ ਬਰਕਰਾਰ ਹੋਵੇ ਤੇ ਫੁੱਲਾਂ ਵਰਗੇ ਗੁਲਦਸਤੇ ਵਾਂਗ ਬਣ ਕੇ ਬਾਹਰ ਆਵੇ। Ludhiana ਕਹਿਣਾ ਧਰਮੇ ਨਾਲ ਵਿਸ਼ਾਲ ਕਪੂਰ, Ludhiana.